ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਦੋਸਤਾ ਕਵਿਤਾ ਕਰਾਂਗੇ, ਦੋਸਤਾ ਕਵਿਤਾ ਤੇ ਜਿਹੜੀ ਆਪਣੀ ਨੈਕਸਟ ਕਵਿਤਾ ਵਾਰਿਸ ਸ਼ਾਹ ਤੇ ਮੇਰਾ ਬਚਪਨ, ਠੀਕ ਹੈ। ਇਹ ਕਵਿਤਾਵਾਂ ਤੁਹਾਡੇ ਕੇਂਦਰੀ ਭਾਵ ਆ ਜਿਹੜੇ ਕਿ ਤੁਹਾਡੇ ਨਵੰਬਰ bimonthly ਐਗਜ਼ਾਮ ਦੀ ਤਿਆਰੀ ਦੇ ਲਈ ਨੇ। ਹਾਂਜੀ, ਦੋਸਤਾ ਕਵਿਤਾ ਪਿਆਰਾ ਸਿੰਘ ਸਹਿਰਾਈ ਦੀ ਰਚਨਾ। ਇਸ ਕਵਿਤਾ ਵਿੱਚ ਦੱਸਿਆ ਗਿਆ ਕਿ ਮਨੁੱਖ ਨੂੰ ਚਾਹੀਦਾ ਹੈ ਕਿ ਉਹ ਸਦਾ ਹਿੰਮਤ, ਲਗਨ, ਮਿਹਨਤ ਅਤੇ ਕਿਰਤ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਭਰੇ। ਤੇ ਕਵਿਤਾ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ: ਮਨੁੱਖ ਕਿਰਤ ਦੀਆਂ ਅਥਾਹ ਸਿਰਜਣਾਤਮਕ ਸ਼ਕਤੀਆਂ ਦਾ ਨਵਾਂ ਦਾ ਮਾਲਕ ਹੈ ਅਤੇ ਹੋਰ ਅੱਗੇ ਵੱਧ ਕੇ ਰਚਨਾ ਦਾ ਨਵਾਂ ਸੰਸਾਰ ਆ ਜਿਹੜੇ ਕਿ ਸਿਰਜ ਸਕਦਾ। ਇਸ ਲਈ ਉਹਨੂੰ ਹੋਰ ਉਤਸ਼ਾਹ ਅਤੇ ਜ਼ੋਰ ਦੇ ਨਾਲ ਅੱਗੇ ਵਧਣਾ ਚਾਹੀਦਾ। ਉਹਦਾ ਭਵਿੱਖ ਉਸ ਲਈ ਜਗਮਗਾ ਰਿਹਾ ਹੈ ਅਤੇ ਉਸ ਨੂੰ ਅੱਗੇ ਵੱਧ ਕੇ ਉਸਦਾ ਪਿਆਰਾ ਮੂੰਹ ਚੁੰਮ ਲੈਣਾ ਚਾਹੀਦਾ। ਹਾਂਜੀ, ਇਹ ਹੈਗੀ ਦੋਸਤਾ ਕਵਿਤਾ। ਅੱਗੇ ਕਵਿਤਾ ਵਾਰਿਸ ਸ਼ਾਹ। ਹਾਂਜੀ, ਵਾਰਸ ਸ਼ਾਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਰਚਨਾ। ਇਸ ਕਵਿਤਾ ਵਿੱਚ ਕਵਿੱਤਰੀ ਨੇ ਦੇਸ਼ ਵੰਡ ਦੇ ਦੁਖਾਂਤ ਦੀ ਝਲਕ ਨੂੰ ਬੜੇ ਹੀ ਕਾਵਮਈ ਅੰਦਾਜ਼ ਦੇ ਵਿੱਚ ਪ੍ਰਗਟ ਕੀਤਾ। ਕਵਿੱਤਰੀ ਨੇ ਪੰਜਾਬ ਦੀ ਵੰਡ ਸਮੇਂ ਛਿੜੇ ਭਰਾ ਮਾਰੂ ਫਸਾਦਾਂ ਦੇ ਵਿਰੁੱਧ ਦਰਦ ਵੰਡਾਉਣ ਲਈ ਵਾਰਸ ਸ਼ਾਹ ਨੂੰ ਸੰਬੋਧਨ ਕੀਤਾ। ਤੇ ਉੱਨੀ ਸੌ ਸੰਤਾਲੀ ਦੇ ਫਿਰਕੂ ਫਸਾਦਾਂ ਨੇ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਕਰਕੇ ਇੱਥੋਂ ਪ੍ਰੇਮ ਪਿਆਰ ਦੀਆਂ ਗੱਲਾਂ ਖਤਮ ਹੋ ਗਈਆਂ ਅਤੇ ਪੰਜਾਬੀ ਸੱਭਿਆਚਾਰ ਰੁਲ ਗਿਆ ਅਤੇ ਪੰਜਾਬੀ ਨੌਜਵਾਨ ਆ ਜਿਹੜੇ ਕਿ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਉੱਪਰ ਜ਼ੁਲਮ ਢਾਹੁਣ ਲੱਗ ਪਏ। ਅੱਗੇ ਹੈਗਾ ਮੇਰਾ ਬਚਪਨ। ਹਾਂਜੀ, ਮੇਰਾ ਬਚਪਨ ਕਵਿਤਾ ਹਰਭਜਨ ਸਿੰਘ ਦੀ ਰਚਨਾ ਅਤੇ ਇਸ ਦਾ ਮੂਲ ਪ੍ਰੇਰਣਾ ਸਰੋਤ ਇੱਕ ਪਿਤਾਹੀਨ ਬੱਚੇ ਦਾ ਬਚਪਨ ਦੀ ਜਿਹੜੀ ਮਾਸੂਮੀਅਤ ਤੋਂ ਵਾਂਝੇ ਰਹਿ ਜਾਣ ਦਾ ਇੱਕ ਝੋਰਾ ਹੈ। ਪਿਤਾਹੀਨ ਬੱਚਾ ਹੋਰਨਾਂ ਬੱਚਿਆਂ ਦੀ ਤਰ੍ਹਾਂ, ਜਿਹੜੇ ਸਧਾਰਨ ਬੱਚੇ ਨੇ ਉਹਨਾਂ ਦੀ ਤਰ੍ਹਾਂ ਆਪਣਾ ਬਚਪਨ ਨਹੀਂ ਭੋਗ ਸਕਦਾ ਅਤੇ ਉਸਦੀ ਸ਼ਰਮ ਹਯਾ ਦੇ ਵਿੱਚ ਡੁੱਬੀ ਮਾਂ ਉਸਦੀ ਮਾਨਸਿਕ ਅਤੇ ਸਰੀਰਕ ਵਿਕਾਸ ਦੇ ਵਿੱਚ ਹਿੱਸਾ ਨਹੀਂ ਪਾ ਸਕਦੀ। ਅਤੇ ਅਜਿਹਾ ਬੱਚਾ ਜਦੋਂ ਵੱਡਾ ਹੁੰਦਾ ਤਾਂ ਉਸਨੂੰ ਇਸ ਗੱਲ ਦਾ ਦੁੱਖ ਹੁੰਦਾ ਕਿ ਉਸਦੀ ਮਾਸੂਮੀਅਤ ਉਸਦੇ ਪਾਸੋਂ ਗਵਾਚ ਗਈ ਆ। ਸੋ ਇਹ ਸੀ ਤੁਹਾਡੇ ਤਿੰਨ ਕੇਂਦਰੀ ਭਾਵ। Thanks.